ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫੇਰ ਸਮਾਣੇ ਦੇ ਵਿੱਚ ਖੜ੍ਹੇ ਆਂ ਤੇ ਅਗਲੀ ਕੋਈ ਵੀ ਗੱਲ ਕਰੀਏ, ਇੱਕ ਵਾਰੀ ਫੇਰ ਤੁਹਾਨੂੰ ਵਿਖਾਉਣੇ ਕਿ ਭਾਈ ਗੁਰਜੀਤ ਸਿੰਘ ਖਾਲਸਾ ਕਿਹੜਾ ਤਪ ਕਰ ਰਹੇ ਨੇ। ਮਾੜਾ ਜਿਹਾ ਇੱਕ ਵਾਰੀ ਉੱਪਰ ਵਿਖਾਇਓ ਜੇ ਬਾਈ ਜੀ। ਉਹ ਸਾਹਮਣੇ ਜਿੱਥੇ ਤੁਸੀਂ ਵੇਖ ਰਹੇ ਹੋ, ਜ਼ੂਮ ਵੀ ਕਰ ਦਿਓ ਜੇ, ਇਹ 400 ਫੁੱਟ ਉੱਚੀ ਜਗ੍ਹਾ ਹੈ। ਔਰ ਉਹ ਤੁਸੀਂ ਵੇਖ ਰਹੇ ਹੋ ਸਾਹਮਣੇ ਹਰਾ ਕੱਪੜਾ, ਛੋਟਾ ਪਤਲਾ ਜਿਹਾ, ਇਹੀ ਉਹਨਾਂ ਨੂੰ ਗਰਮੀ ਤੋਂ ਬਚਾਉਂਦਾ ਹੈ, ਇਹੀ ਮੀਂਹ ਤੋਂ ਬਚਾਉਂਦਾ ਹੈ ਤੇ ਇਹੀ ਕਿਸੇ ਸਰਦੀ, ਹਵਾ, ਹਨੇਰੀ ਤੋਂ ਬਚਾਉਂਦਾ ਹੈ। ਪਰ ਉਹ ਫੇਰ ਵੀ ਡਟੇ ਹੋਏ ਨੇ। ਡਟੇ ਪਤਾ ਕਿਉਂ ਨੇ ਉਹ? ਕਿ ਜਿਹੜਾ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਇਹ ਉਸ ਬੇਅਦਬੀ ਨੂੰ ਰੋਕਿਆ ਜਾ ਸਕੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਹੈ, ਭਗਵਤ ਗੀਤਾ ਜਾਂ ਚਾਰ ਵੇਦ ਜਾਂ ਅੱਠ ਉਪਨਿਸ਼ਦਾਂ ਦੀ ਹੁੰਦੀ ਹੈ, ਜਾਂ ਕੁਰਾਨ ਸ਼ਰੀਫ ਜਾਂ ਬਾਈਬਲ ਦੀ ਹੁੰਦੀ ਹੈ। ਔਰ ਅੱਜ ਪਹਿਲਾਂ ਨਾਲੋਂ ਸੰਗਤ ਵਧੀ, ਆਪ ਮੁਹਾਰੇ ਆਈ। ਔਰ ਉਸ ਤੋਂ ਵੀ ਅਹਿਮ, ਜਿਵੇਂ ਮੇਰੇ ਨਾਲ ਵਿਨਾਇਕ ਖੜ੍ਹੇ ਹੋਏ ਨੇ, ਐਂ ਮੁਸਲਿਮ ਭਾਈਚਾਰੇ ਚੋਂ ਸ਼ਾਹੀ ਇਮਾਮ ਜਲੰਧਰ ਤੋਂ ਜੀ, ਲੁਧਿਆਣੇ ਤੋਂ ਆਏ ਸੀਗੇ। ਐਂ ਹੀ ਮਸੀਹ ਭਾਈਚਾਰਾ, ਕ੍ਰਿਸਚੀਅਨਿਟੀ ਭਾਈਚਾਰੇ ਤੋਂ ਜਲੰਧਰ ਤੋਂ ਆਏ ਸੀਗੇ। ਇਹ ਸਾਰੇ ਲੋਕ ਆਏ ਔਰ ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਪੰਜਾਬ ਨੋ ਡਾਊਟ ਗੁਰੂਆਂ ਦੇ ਨਾਂ ਤੇ ਵਸਦਾ ਹੈ, ਪਰ ਇਹ ਭਾਈਚਾਰੇ ਵੀ ਇਸ ਕਾਨੂੰਨ ਨੂੰ ਬਣਾਉਣ 'ਚ ਨਾਲ ਨੇ। ਮੈਂ ਸਿਰਫ ਅਗਲੀਆਂ ਗੱਲਾਂ ਤਾਂ ਜੋ ਸਾਰੇ ਅਸੀਂ ਥੋੜ੍ਹੀਆਂ ਥੋੜ੍ਹੀਆਂ ਕਰ ਸਕੀਏ, ਇੱਕੋ ਗੱਲ ਪੁੱਛਦਾ ਹਾਂ ਕਿ ਕੀ ਮੁੱਖ ਮੰਤਰੀ ਸਾਹਿਬ, ਉੱਤੇ ਤੁਹਾਡਾ ਐਡਾ ਵੱਡਾ ਹੋਰਡਿੰਗ ਲੱਗਿਆ ਹੈ, ਤੁਸੀਂ ਕਿਹਾ ਸੀ ਇੱਕ ਬੇਮਿਸਾਲ, ਬੇਮਿਸਾਲ ਕਾਨੂੰਨ ਬਣਾਵਾਂਗੇ, ਉਹ ਤੁਸੀਂ ਕਦੋਂ ਬਣਾਉਂਗੇ? 3.5, 4, 3.5 ਸਾਲ ਤਾਂ ਹੋ ਚੱਲੇ ਤੁਹਾਨੂੰ। ਤੁਸੀਂ ਕਿਹਾ ਸੀ ਐਂ ਬਣਾ ਦਿਆਂਗੇ। ਤੁਹਾਡੇ ਕਨਵੀਨਰ ਸਾਹਿਬ ਨੇ ਵੀ ਭਾਈ ਸਾਹਿਬ ਨੂੰ ਜਦੋਂ ਮਿਲੇ ਸੀ ਐਂ ਕਿਹਾ ਸੀ। ਤੁਸੀਂ ਉਹ ਕਦੋਂ ਬਣਾਉਂਗੇ? ਜਦੋਂ ਵੇਖ ਰਹੇ ਲਈ ਭਾਈ ਸਾਹਿਬ ਸ਼ਹੀਦ ਹੋ ਜਾਣ, ਫੇਰ ਤੁਸੀਂ ਆਉਂਗੇ ਹੰਝੂ ਵਹਾਉਣ? ਤੁਹਾਨੂੰ ਵੜਨ ਨਹੀਂ ਦੇਣਾ ਅਸੀਂ। ਔਰ ਬਾਕੀ ਅਸੀਂ ਸਾਰੇ ਪੰਜਾਬ ਨੂੰ ਵੀ ਕਹਾਂਗੇ, ਇੱਥੇ ਕਿਸੇ ਇੱਕ ਫਿਰਕੇ ਲਈ, ਇੱਕ ਧਰਮ ਲਈ, ਕਿਸੇ ਇੱਕ ਪਿੰਡ ਸ਼ਹਿਰ ਲਈ ਕੁਛ ਨਹੀਂ ਮੰਗਿਆ ਜਾ ਰਿਹਾ। ਇਹ ਇੱਕ ਉਦਾਹਰਣ ਬਣ ਸਕੇ ਦੁਨੀਆ 'ਚ, ਪੰਜਾਬ 'ਚ ਇੱਕ ਅਜਿਹਾ ਕਾਨੂੰਨ ਬਣੇ ਕਿ ਜਿਹੜਾ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਕਰੇ, ਉਹਨੂੰ ਉਮਰ ਕੈਦ ਹੋਵੇ। ਔਰ ਕੋਈ ਇਹ ਪਾਕਿਸਤਾਨ ਵਰਗਾ, ਬਲਾਸਫੇਮੀ ਵਰਗਾ ਨਹੀਂ ਬਣਨ ਜਾ ਰਿਹਾ। ਕੀ ਆਂਹਦੇ ਹੁੰਦੇ ਆ ਉਹਨੂੰ ਸਿੱਧੂ ਸਾਹਿਬ? ਬਲੈਸਫੇਮੀ। ਉਹਦੇ ਵਰਗਾ ਕਾਨੂੰਨ ਨਹੀਂ ਬਣਨ ਜਾ ਰਿਹਾਗਾ। ਇਹ ਇੱਕ ਅਜਿਹਾ ਕਾਨੂੰਨ ਹੋਊਗਾ ਕਿ ਜਿਹੜਾ ਬੰਦਾ ਫਿਜ਼ੀਕਲੀ ਸਿੱਧਾ ਜਾ ਕੇ ਨਿਰਾਦਰ ਕਰਦਾ ਹੈ, ਉਹਨੂੰ ਉਮਰ ਕੈਦ ਹੋਵੇ, ਤਾਂ ਜੋ ਹਾਲਾਤ ਖਰਾਬ ਨਾ ਹੋ ਸਕਣ। ਸਾਰੇ ਧਰਮ, ਸਾਰੇ ਲੋਕ ਪੰਜਾਬ ਦੇ ਇਕੱਠੇ ਨੇ, ਫਿਰ ਤੁਹਾਨੂੰ ਪ੍ਰੋਬਲਮ ਕੀ ਹੈ? ਯਾਦ ਰੱਖਿਓ ਜੇ, 1.5 ਸਾਲ ਬਾਅਦ ਤੁਹਾਨੂੰ ਸਾਰੇ ਸਰਕਾਰ ਵਾਲਿਆਂ ਨੂੰ ਹਰ ਥਾਂ ਘੇਰ ਕੇ ਪੁੱਛਿਆ ਜਾਊਗਾ, ਉਹਦਾ ਜਵਾਬ ਕੀ ਦਿਓਗੇ? ਪਹਿਲਾਂ ਝੂਠ ਬੋਲਿਆ ਸੀ ਜਾਂ ਹੁਣ ਝੂਠ ਬੋਲੇ ਹੋ? ਹਜੇ ਵੀ ਮੈਂ ਤੁਹਾਨੂੰ ਆਹਨਾ ਹੈ, ਜਿਹਨੇ ਗੁਰੂ ਦੇ ਨਾਂ ਤੇ ਬੇਈਮਾਨੀ ਕੀਤੀ ਹੈ, ਜੋ ਬਰਗਾੜੀ ਜਿਨ੍ਹਾਂ ਨੇ ਕੀਤਾ ਸੀ, ਉਹਨਾਂ ਦਾ ਹਾਲ ਕੀ ਹੋਇਆ? ਮਾਫੀਆਂ ਮੰਗਦੇ ਫਿਰਦੇ ਨੇ ਤੇ ਨੇੜੇ ਨਹੀਂ ਆ ਪਾ ਰਹੇ ਕੁਰਸੀਆਂ ਦੇ। ਔਰ ਜਿਨ੍ਹਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ, ਉਹਨਾਂ ਦਾ ਹਾਲ ਕੀ ਹੋਇਆ? ਤੁਹਾਡਾ ਇਦੂੰ ਵੀ ਬੁਰਾ ਹੋਊਗਾ ਜੇ ਤੁਸੀਂ ਆਪਦੀ ਇਹ ਪੂਰੀ ਟਰਮ 'ਚ ਨਾ ਬਣਾਇਆ ਤਾਂ ਕਾਨੂੰਨ। ਤੁਸੀਂ ਵੀ ਭਾਈ ਸਾਹਿਬ ਵਿਨਾਇਕ, ਤੁਸੀਂ ਵੀ ਥੋੜ੍ਹਾ ਥੋੜ੍ਹਾ ਕਿਹੋ ਜੇ।
ਅਹਿਮ ਮਸਲਾ ਹੈ ਤੇ ਸਿਖਰ ਤੇ ਲੱਗੀ ਹੋਈ ਗੱਲ ਹੈ, ਪਰ ਸਿਖਰ ਤੇ ਜਾ ਕੇ ਵੀ ਪਤਾ ਨਹੀਂ ਕਿਹੜੀ ਚੁੰਬਕ ਆ ਜਿਹਨੇ ਉਹ ਫਾਈਲ ਨੂੰ ਆਪਣੀ ਜਕੜ ਦੇ ਵਿੱਚ ਲੈ ਲਿਆ ਹੋਇਆ। ਜਿਹੜੀ ਸਾਡੇ ਕੋਲ ਲੇਟੈਸਟ ਅਪਡੇਟ ਆਈ ਹੈ ਕਿ ਡਿਪਟੀ ਪ੍ਰਿੰਸੀਪਲ ਸੈਕਟਰੀ ਉਹਨਾਂ ਦੇ ਕੋਲ 9 ਤਰੀਕ ਦੀ ਫਾਈਲ ਜਿਹੜੀ ਸੀਐਮ ਆਫਿਸ ਦੇ ਵਿੱਚ ਪਈ ਹੋਈ ਹੈ। ਹੁਣ 9 ਤਰੀਕ ਤੋਂ ਅੱਜ ਵੇਖੋ 25 ਤਰੀਕ ਆ ਗਈ ਆ, ਕਿਉਂ ਨਹੀਂ ਉਹਦੇ ਤੇ ਕਾਰਵਾਈ ਹੋ ਰਹੀ? 2 ਹਫ਼ਤੇ ਲੰਘ ਗਏ ਹਨਾ, 2 ਹਫ਼ਤੇ ਲੰਘ ਗਏ ਤੇ ਉੱਪਰ ਜਿਹੜਾ ਵੀਰ ਬੈਠਾ ਉਹਨੂੰ 257 ਦਿਨ ਹੋ ਗਏ ਨੇ ਅੱਜ। ਸੋ ਬੜੀ ਹੀ ਇੱਕ ਬੜੀ ਅਜੀਬ ਜਿਹੀ ਹਾਲਤ ਹੈ ਕਿ ਕੋਈ ਜਵਾਬ ਤਾਂ ਦਿਓ, ਕੋਈ ਦੱਸੋ, ਕਾਰਨ ਤਾਂ ਦੱਸੋ, ਕਿਉਂਕਿ ਜਿੱਥੇ ਵੀ senior to senior IAS officer, senior to senior IPS officer, ਇੱਕੋ ਗੱਲ ਜਦੋਂ ਮੀਟਿੰਗ ਕੀਤੀ, ਇੱਕੋ ਗੱਲ ਕਹਿੰਦੇ ਸੀਗੇ, ਕਹਿੰਦੇ ਨੋ ਆਪੋਜੀਸ਼ਨ, ਇਸ ਕਾਨੂੰਨ ਦੀ ਕੋਈ ਆਪੋਜੀਸ਼ਨ ਹੈ ਹੀ ਨਹੀਂ, ਸਾਰੇ ਸਹਿਮਤ ਨੇ, ਸਾਰੇ ਇਹਦੇ ਵਾਸਤੇ ਰਾਜ਼ੀ ਨੇ। ਤੇ ਜੋ ਸਾਰੇ ਰਾਜ਼ੀ ਨੇ ਤੇ ਫਿਰ ਕੋਈ ਬੰਦੇ ਦੀ ਜਾਨ ਹੀ ਲੈਣੀ।
ਔਰ ਉਹ ਰੋਕੀ ਵੀ ਮੁੱਖ ਮੰਤਰੀ ਬੈਠਾ।
ਰੋਕੀ ਵੀ ਮੁੱਖ ਮੰਤਰੀ ਬੈਠਾ ਹੈ ਨਾ, ਉਹੀ ਮੁੱਖ ਮੰਤਰੀ ਜਿਹਦਾ ਉੱਥੇ ਆਪਾਂ ਸਾਹਮਣੇ ਲਗਾ ਕੇ ਰੱਖਿਆ ਹੋਇਆ ਵੀ ਤੁਹਾਡਾ ਹੀ ਤਾਂ ਕਹਿਣਾ ਵਾ ਵੀ ਬੇਮਿਸਾਲ ਸਜ਼ਾ ਦਾ ਕਾਨੂੰਨ ਬਣਾਓ, ਤੇ ਹੁਣ ਜੇ ਬਣਦਾ ਹੀ ਪਿਆ ਤੇ ਹੁਣ ਉਹਦੇ 'ਚ ਤੁਸੀਂ ਅੜਿੱਕਾ ਬਣ ਗਏ।
ਵੈਸੇ 9 ਤਰੀਕ ਵਾਲਾ ਤਾਂ ਤੁਹਾਨੂੰ ਮੈਂ ਦੱਸਦਾ ਇਹਨਾਂ ਦਾ ਮਸਲਾ ਕੀ ਸੀ। ਇਹਨਾਂ ਦਾ ਕਨਵੀਨਰ ਤੇ ਲੜੇ ਨੇ, ਲੜ ਕੇ ਆ ਕੇ ਇਹਨਾਂ ਨੂੰ ਲਾਹੁਣ ਦੀ ਵੀ ਗੱਲ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਤੇ ਫਿਰ ਹਸਪੀਟਲ ਗਏ ਨੇ, ਬਟ ਹੁਣ ਤਾਂ ਵਾਪਸ ਆ ਗਏ ਆ।
ਹੁਣ ਤਾਂ ਬਾਕੀ ਹੁਣ ਤਾਂ ਕਦੀ ਮੰਤਰੀ
ਹੁਣ ਤਾਂ ਬਣਾ ਦਿਓ। ਇਹ ਮੈਂ ਤੁਹਾਨੂੰ ਭਗਵੰਤ ਮਾਨ ਜੀ ਇੱਕ ਦੱਸ ਦਿਆਂ, ਕਿਸੇ ਕੇਜਰੀਵਾਲ ਨੂੰ ਨਹੀਂ ਪੁੱਛਣਾ ਕਿਸੇ ਨੇ, ਕਿਸੇ ਦਿੱਲੀ ਵਾਲੇ ਨੂੰ ਨਹੀਂ ਪੁੱਛਣਾ, ਇਹ ਕਿੱਥੇ ਜਾਣੇ 27 ਤੋਂ ਬਾਅਦ ਥਿਉਣੇ ਵੀ ਨਹੀਂ। ਇਹ ਤੁਹਾਨੂੰ ਪੁੱਛਣਗੇ ਲੋਕ ਕਿ ਤੈਨੂੰ ਮੌਕਾ ਮਿਲਿਆ ਸੀ, ਜੱਸ ਖੱਟ ਲੈਂਦਾ, ਦੁਨੀਆ ਵੇਖ ਰਹੀ ਹੈ, ਕਦੇ ਕਦੇ ਵੇਂਹਦੀ ਹੈ, ਉਹਦਾ ਸਦਉਪਯੋਗ ਕਰ ਲਓ। ਹਜੇ ਵੀ ਮੈਂ ਤੁਹਾਨੂੰ ਆਹਨਾ, ਇੱਕ ਅਸੀਂ ਤਾਂ ਖੜਦੇ ਹੀ ਹਾਂ ਹਿੰਦੂ ਭਾਈਚਾਰੇ ਚੋਂ ਜੋ ਬਹੁਤ ਕੰਮ ਕਰ ਚੁੱਕਿਆ ਆਪਦੇ ਵੱਲੋਂ, ਵਿਨਾਇਕ ਦੱਤ ਜੀ ਆਏ ਹੋਏ ਨੇ, ਆਪਦੇ ਵੱਲੋਂ ਦੋ ਸ਼ਬਦ ਕਹਿਣਗੇ, ਜ਼ਰੂਰ ਕਿਹੋ ਜੇ ਵਿਨਾਇਕ।
ਮੈਂ ਤਾਂ ਬਾਈ ਜੀ ਇੱਕੋ ਹੀ ਗੱਲ ਕਹਿਣਾ ਕਿ ਪੰਜਾਬ ਜਿਹੜਾ ਹੈ ਉਹ ਹਿੰਦੂ, ਸਿੱਖ ਤੇ ਮੁਸਲਮਾਨਾਂ ਦੀ ਸਾਂਝੀ ਵਿਰਾਸਤ ਹੈ ਔਰ ਸਾਡਾ ਇੱਕ ਦੂਜੇ ਨਾਲ ਜਿਹੜੀ ਸਾਨੂੰ ਸਾਂਝੀਵਾਲਤਾ ਦੀ ਗੁੜ੍ਹਤੀ ਹੈ, ਬਾਬੇ ਨਾਨਕ ਤੋਂ, ਬਾਬੇ ਬੁੱਲ੍ਹੇ ਸ਼ਾਹ ਤੋਂ ਮਿਲੀ ਹੈ। ਅੱਜ ਜਿਹੜਾ ਬੰਦਾ ਐਡੀ ਉਚਾਈ ਤੇ ਬੈਠਾ, ਉਹ ਬੇਸਿਕਲੀ ਮਨੁੱਖਤਾ ਦਾ ਭਲਾ ਚਾਹ ਰਿਹਾ, ਉਹਦਾ ਆਪਣਾ ਕੋਈ ਨਿੱਜੀ ਸਵਾਰਥ ਨਹੀਂ ਹੈ। ਉਹ ਇੱਕ ਸਾਂਝੀਵਾਲਤਾ ਦੀ ਗੱਲ ਕਰ ਰਿਹਾ। ਜਿਹੜੇ ਲੋਕ ਸਾਡਿਆਂ ਗ੍ਰੰਥਾਂ ਦੀ ਬੇਅਦਬੀ ਕਰਾਉਂਦੇ ਆ, ਜਿਵੇਂ ਮਲੇਰਕੋਟਲਾ 'ਚ ਗੀਤਾ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਮਾਝੇ 'ਚ ਬਾਈਬਲ ਦੀ ਬੇਅਦਬੀ ਹੋਈ, ਇੱਕ ਥਾਂ ਤੇ ਕੁਰਾਨ ਦੀ ਬੇਅਦਬੀ ਹੋਈ ਸੀ ਪਿਛਲੇ ਕੁਝ ਸਾਲਾਂ 'ਚ। ਇਹ ਜਿਹੜੇ ਸ਼ਰਾਰਤੀ ਅਨਸਰ ਇਹ ਬੇਅਦਬੀਆਂ ਕਰਾਉਂਦੇ ਨੇ, ਇਹ ਚਾਹੁੰਦੇ ਨੇ ਕਿ ਸਾਡੇ ਇੱਥੇ ਹਿੰਦੂਆਂ ਤੇ ਸਿੱਖਾਂ 'ਚ ਫਰਕ ਪਵੇ, ਲੋਕਾਂ 'ਚ ਪਾੜਾ ਵਧੇ, ਤਾਂ ਕਿ ਇਹ ਸਿਆਸਤਦਾਨ ਆਪਣੀਆਂ ਰੋਟੀਆਂ ਸੇਕਣ, ਇਹ ਜਿਹੜੇ ਸਿਆਸਤਦਾਨ ਨੇ ਲੋਕਾਂ ਨੂੰ ਪੋਲਰਾਈਜ਼ ਕਰਕੇ ਆਪਣੀਆਂ ਵੋਟਾਂ ਖੱਟਣ। ਤੇ ਅਸੀਂ ਚਾਹੁੰਦੇ ਵੀ ਇਸ ਚੀਜ਼ ਨੂੰ ਨੱਥ ਪਵੇ। ਜਿਹੜੇ ਲੋਕ ਇਹੋ ਜਿਹੀ ਗੁਸਤਾਖੀ ਕਰਦੇ ਨੇ, ਇਹੋ ਜਿਹੀ ਜੁਰਤ ਕਰਦੇ ਨੇ, ਉਹਨਾਂ ਦੇ ਨੱਥ ਪਾਈ ਜਾਵੇ, ਉਹਨਾਂ ਨੂੰ ਇੱਕ ਮਿਆਰੀ ਸਜ਼ਾ ਦਿੱਤੀ ਜਾਵੇ, ਤਾਂ ਕਿ ਉਹਨਾਂ 'ਚ ਇੱਕ ਭੈ ਹੋਵੇ, ਡਰ ਹੋਵੇ ਕਿ ਉਹ ਅਜਿਹਾ ਕੰਮ ਦੁਬਾਰਾ ਕਰਨ ਤੋਂ ਪਹਿਲਾਂ 10 ਵਾਰ ਸੋਚਣ। ਇਹਦੇ ਬਾਰੇ ਇੱਕ ਡਰਾਫਟ ਵੀ ਤਿਆਰ ਕੀਤਾ ਗਿਆ, ਇਸ ਟੀਮ ਵੱਲੋਂ ਤਿਆਰ ਕੀਤਾ ਗਿਆ, ਉਹਨਾਂ ਨੇ ਸਰਕਾਰ ਨੂੰ ਵੀ ਦਿੱਤਾ। ਅਸੀਂ ਵੀ ਜਦੋਂ ਦੇਖਿਆ, ਸਾਨੂੰ ਡਰਾਫਟ 'ਚ ਕੋਈ ਬੁਰਾਈ ਨਹੀਂ ਲੱਗੀ। ਇਹ ਸਾਡਾ ਸੰਵਿਧਾਨ ਵੀ ਸਾਨੂੰ ਇਹ ਹੱਕ ਦਿੰਦਾ ਕਿ ਮੈਂ ਆਪਣੇ ਧਰਮ ਦੇ, ਆਪਣੇ ਅਕੀਦੇ ਨੂੰ ਫੋਲੋ ਕਰਾਂ, ਉਹਦੇ ਗ੍ਰੰਥਾਂ 'ਚ ਜੋ ਲਿਖਿਆ ਉਹਦਾ ਸਤਿਕਾਰ ਕਰਾਂ, ਜੇ ਉਹ 'ਚ ਕੁਝ ਚੰਗਾ ਲਿਖਿਆ ਲੋਕਾਂ ਨੂੰ ਦੱਸਾਂ। ਜੇ ਕੋਈ ਇਸ ਮੇਰੇ ਮੌਲਿਕ ਅਧਿਕਾਰ ਦੀ ਉਹਨੂੰ ਰੋਕਦਾ ਤਾਂ ਉਹਨੂੰ ਸਜ਼ਾ, ਉਹਨੂੰ ਮਿਆਰੀ ਸਜ਼ਾ ਦੇਣਾ ਸਾਡਾ ਫਰਜ਼ ਬਣਦਾ। ਔਰ ਜਿਹੜਾ ਭਾਈ ਗੁਰਜੀਤ ਸਿੰਘ ਜੀ ਉੱਥੇ ਬੈਠੇ ਨੇ, ਇਹ ਇੱਕ ਬੜੀ ਸਕਾਰਾਤਮਕ ਗੱਲ ਕਰ ਰਹੇ ਨੇ। ਇਹਨਾਂ ਦੀ ਇਹ ਮੰਗ ਮੰਨੀ ਜਾਣੀ ਚਾਹੀਦੀ ਹੈ ਔਰ ਅਸੀਂ ਇਸ ਗੱਲ 'ਚ ਇਹਨਾਂ ਦੇ ਨਾਲ ਖੜ੍ਹੇ ਹਾਂ।
ਇੱਕ ਜਿਹੜੀ ਗੱਲ ਕਹੀ ਨਾ ਵਿਨਾਇਕ ਨੇ ਹੁਣੇ ਕਿ ਇਹ ਸਾਰੇ ਜਣੇ ਇਕੱਠੇ ਆ, ਇਹਦੀ ਪ੍ਰੋਬਲਮ ਹੈ ਇਹਨਾਂ ਨੂੰ।
ਜੀ ਜੀ।
ਇਹ ਆਂਹਦੇ ਇਕੱਠੇ ਕਿਉਂ ਆ? ਇਹ ਤਾਂ ਕਿਉਂਕਿ ਮੈਨੂੰ ਕਿਸੇ ਬੰਦੇ ਨੇ, ਗੁਰਪ੍ਰੀਤ ਜੀ, ਸੱਚੀ ਕਹੀ ਗੱਲ, ਉਹ ਆਂਹਦਾ ਇਹਨਾਂ ਨੇ ਕਾਨੂੰਨ ਨਹੀਂ ਬਣਾਉਣਾ। ਮੈਂ ਕਿਹਾ ਕਿਉਂ? ਆਂਹਦੇ ਨਾ ਸੈਂਟਰ ਬਣਾਵੇ ਨਾ ਸਟੇਟ ਬਣਾਵੇ। ਮੈਂ ਕਿਹਾ ਕਿਉਂ, ਕਾਰਨ ਕੀ ਹੈ ਇਹ 'ਚ? ਤਾਂ ਜਿਵੇਂ ਤੁਸੀਂ ਕਿਹਾ ਵਿਰੋਧ 'ਚ ਹੀ ਕੋਈ ਨਹੀਂ। ਆਂਹਦੇ this is a problem. ਇਹਨਾਂ ਨੇ ਤਾਂ ਵੰਡਣਾ ਹੈ ਤੁਹਾਨੂੰ, ਇਹਨਾਂ ਨੇ ਤਾਂ ਬੇਅਦਬੀਆਂ ਕਰਾਉਣੀਆਂ। ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ, ਵੇਖੋ, ਸੋਚੋ, ਮਲੇਰਕੋਟਲੇ 'ਚ ਹੋਈ ਭਗਵਦ ਗੀਤਾ ਦੀ, ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ 'ਚ ਜਾ ਕੇ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਹੋਊਗੀ। ਇਹ ਵੰਡਣ ਵਾਲੇ ਨੇ, ਤਾਂ ਇਹ ਉਸ ਵੰਡ ਨੂੰ ਰੋਕ ਸਕੇ, ਇਹ ਜਿਹਾ ਕਾਨੂੰਨ ਕਿਉਂ ਬਣਾਉਣਗੇ? ਭਗਵੰਤ ਮਾਨ ਜੀ, ਮੈਨੂੰ ਬਾਕੀਆਂ ਦਾ ਪਤਾ ਨਹੀਂ, ਤੁਹਾਡੇ ਸਿਰ ਇਹ ਇਲਜ਼ਾਮ ਲੱਗੂਗਾ ਕਿ ਸ਼ਾਇਦ ਤੁਸੀਂ ਵੀ ਉਹਨਾਂ ਵੰਡਣ ਵਾਲਿਆਂ 'ਚੋਂ। ਥੋੜ੍ਹੀ ਜਿਹੀ ਆਪਦੀ ਜ਼ਮੀਰ ਜਗਾਓ। ਔਰ ਜਿਹੜੇ ਆ ਤੁਸੀਂ ਕਬੂਤਰਾਂ ਤੇ ਤੇ ਪੰਛੀਆਂ ਤੇ ਨੋਟੀਫਿਕੇਸ਼ਨਾਂ ਜਾਰੀ ਕਰਦੇ ਹੋ ਨਾ ਕਿ ਪੰਜਾਬ ਦੀਆਂ ਖੇਡਾਂ ਬੰਦ ਹੋਣਗੀਆਂ, ਉਹਦੀ ਬਜਾਏ ਆ ਜਿਹੜਾ ਸੱਚਮੁੱਚ 'ਚ ਕਰਨ ਵਾਲਾ ਕੁਝ ਕੰਮ ਹੈ, ਕਰਨ ਵਾਲਾ ਕੰਮ ਹੈ, ਉਹ ਕਰ ਲਓ।
ਉਹਦੇ ਵੱਲ ਧਿਆਨ ਦੇ ਲਓ। ਔਰ ਮੇਰੀ ਸਾਰੇ ਲੋਕਾਂ ਨੂੰ ਵੀ ਉਮੀਦ ਹੈ ਕਿ ਤੁਸੀਂ ਇਹਦਾ ਜਿਵੇਂ ਸਾਥ ਤੁਹਾਡਾ ਵੱਧ ਰਿਹਾ, ਹੋਰ ਵਧਾਉਂਗੇ, ਕਿਉਂਕਿ ਜਿੱਥੇ ਜਨਮਾਨਸ ਆ ਜਾਂਦਾ ਹੈ, ਉੱਥੇ ਸਰਕਾਰਾਂ ਨਹੀਂ ਕੁਛ ਕਰਦੀਆਂ, ਕਿਉਂਕਿ ਲੋਕਾਂ ਨੇ ਸਰਕਾਰ ਬਣਾਈ ਹੈ, ਸਰਕਾਰ ਨੇ ਲੋਕ ਨਹੀਂ ਬਣਾਏ ਗੇ। ਸੋ ਤੁਹਾਡੀ ਅਗਲੀ ਕਾਲ ਦੇ ਵਿੱਚ ਜੋ ਸਾਡੀ ਗੱਲ ਹੋਈ ਹੈ, ਅਗਲੀ ਕਾਲ ਫਿਰ ਇਹੋ ਜਿਹੀ ਹੋਊਗੀ ਜਿਹੜੀ ਇਹਨਾਂ ਨੂੰ ਨਕੇਲ ਪਾ ਦੂਗੀ ਸਰਕਾਰ ਵਾਲਿਆਂ ਨੂੰ, ਜੇ ਇਹਨਾਂ ਨੇ ਉਦੋਂ ਤੱਕ ਕਾਨੂੰਨ ਬਣਾਉਣ ਵਾਲੇ ਪਾਸੇ ਕੋਈ ਸਹੀ ਵਾਲੇ ਦ੍ਰਿੜ ਕਦਮ ਨਾ ਚੁੱਕੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।